ਹਾਂਜੀ ਪ੍ਰਧਾਨ ਜੀ, ਕਿਸ ਮਸਲੇ ਤੇ ਮੀਟਿੰਗ ਲੱਗੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰੀਕੇ ਪੱਤਣ ਗੁਰਦੁਆਰਾ ਸਾਹਿਬ ਵਿਖੇ ਆ ਪਿੱਛੇ ਮੇਰੇ ਵੇਖ ਲਓ ਵੀ ਯੋਧਿਆਂ ਦੀ ਫੌਜ ਇਕੱਠੀ ਹੋਈ ਆ, ਕਿਉਂਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਕਰ ਆਰਾਮ ਕਦੇ ਨਾ ਬਹਿੰਦੇ। ਜਦੋਂ ਪੰਜਾਬ ਸਰਕਾਰ ਨੇ ਕੇਂਦਰ ਦੀਆਂ ਹਦਾਇਤਾਂ ਤੇ ਲੈਂਡ ਪੂਲਿੰਗ ਪਾਲਿਸੀ ਤਹਿਤ ਜ਼ਮੀਨਾਂ ਖੋਹਣ ਦੀ ਤਿਆਰੀ ਕੀਤੀ ਤੇ ਚਿੱਪ ਵਾਲੇ ਮੀਟਰ ਲੈ ਕੇ ਘਰਾਂ 'ਚ ਆ ਕੇ ਤੇ ਸਾਡਾ ਬਿਜਲੀ ਬੋਰਡ ਅਡਾਨੀਆਂ ਅੰਬਾਨੀਆਂ ਨੂੰ ਦੇਣ ਦੀ ਤਿਆਰੀ ਕੀਤੀ, ਅੱਜ ਇਹ ਵੱਡਾ ਇਕੱਠ ਕਰਕੇ ਬੈਠੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਕਸ਼ਨ ਉਲੀਕੇ ਆ ਕੇਐਮਐਮ ਵੱਲੋਂ ਜਾਂ ਜਥੇਬੰਦੀਆਂ ਵੱਲੋਂ, ਉਹਨਾਂ ਨੂੰ ਦਿਲ ਜਾਨ ਦੇ ਨਾਲ ਨਿਭਾਵਾਂਗੇ। 11 ਅਗਸਤ ਨੂੰ ਜਿਹੜਾ ਮੋਟਰਸਾਈਕਲ ਮਾਰਚ ਹੋਊਗਾ, ਉਹ ਮਾਰਚ ਹਰੇਕ ਘਰ ਜਾਗਰਤੀ ਲਹਿਰ ਪੈਦਾ ਕਰਨ ਵਾਸਤੇ ਹੋਊਗਾ ਵੀ ਸਾਨੂੰ ਆਹ ਜਿਹੜੀ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਨਹੀਂ ਚਾਹੀਦੀ, ਸਾਨੂੰ ਚਿੱਪ ਵਾਲੇ ਮੀਟਰ ਨਹੀਂ ਚਾਹੀਦੇ, ਸਾਡਾ ਬਿਜਲੀ ਬੋਰਡ ਦਾ ਪਹਿਲਾ ਸਰੂਪ ਬਹਾਲ ਹੋਣਾ ਚਾਹੀਦਾ, ਸਾਨੂੰ ਮਨਰੇਗਾ ਤਹਿਤ 700 ਰੁਪਈਆ ਦਿਹਾੜੀ ਤੇ 200 ਦਿਨ ਕੰਮ ਚਾਹੀਦਾ ਵਾ। ਇਹ ਸਾਰੀਆਂ ਮੰਗਾਂ ਜਿਹੜੀਆਂ ਵਾ, ਉਹ ਸਰਕਾਰ ਨਾਲ ਰੱਖੀਆਂ ਹੋਈਆਂ ਵਾ। ਉਹਦੇ ਤਹਿਤ 11 ਨੂੰ ਵੱਡੇ ਕਾਫਲੇ ਇੱਥੋਂ ਨਿਕਲਣਗੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਵੱਲੋਂ ਵੱਡਾ ਇਕੱਠ ਕਰਕੇ ਲੋਕਾਂ ਨੂੰ ਜਾਗਰਤ ਕਰਨਗੇ। ਤੇ 20 ਨੂੰ ਜਿਹੜੀ ਪੁੱਡਾ ਗਰਾਊਂਡ ਦੇ ਵਿੱਚ ਰੈਲੀ ਹੋ ਰਹੀ ਆ ਕੇਐਮਐਮ ਵੱਲੋਂ, ਉਸ ਰੈਲੀ ਨੇ ਸਰਕਾਰ ਦੇ ਕਈ ਭਰਮ ਭੁਲੇਖੇ ਦੂਰ ਕਰ ਦੇਣੇ ਆ। ਭਾਵੇਂ ਸਰਕਾਰ ਕੇਂਦਰ ਦੀ ਹੋਵੇ ਤੇ ਭਾਵੇਂ ਪੰਜਾਬ ਦੀ ਹੋਵੇ, ਮੋਟਰਸਾਈਕਲ ਮਾਰਚ ਜਿਹੜਾ 11 ਅਗਸਤ ਨੂੰ ਹੋਊਗਾ, ਉਹ ਸਰਕਾਰਾਂ ਦੀ ਰਾਤਾਂ ਦੀ ਨੀਂਦ ਉਡਾ ਦੂਗਾ। ਉਹ ਇਹ ਗੱਲ ਕਹੂਗਾ, ਭਗਵੰਤ ਮਾਨ ਸੁੱਤਾ ਪਿਆ ਹੀ ਉੱਠ ਕੇ, ਪੰਜਾਬੀ ਜਾਗ ਪਏ ਓਏ, ਕਿਉਂਕਿ ਇਹ ਜਾਗੇ ਆ ਹੁਣ, ਇਹ ਜਾਗਰਤੀ ਵਾਲਿਆਂ ਨੇ ਹੋਰ ਜਾਗ ਲਾਉਣੀ ਆ। ਸੋ ਇਹਨਾਂ ਯੋਧਿਆਂ ਨੇ ਜਿਸ ਤਰ੍ਹਾਂ ਲੱਕ ਬੰਨ੍ਹ ਲਿਆ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਪਿੰਡ ਨੂੰ ਕਿਲ੍ਹਾ ਬਣਾ ਕੇ ਲੜਾਈ ਲੜਾਂਗੇ। ਨਾ ਜ਼ਮੀਨਾਂ ਜਾਣ ਦਿਆਂਗੇ ਤੇ ਨਾ ਚਿੱਪ ਵਾਲੇ ਮੀਟਰ ਲੱਗਣ ਦਿਆਂਗੇ। ਮਜ਼ਦੂਰ ਦਾ ਪੂਰਾ ਮਿਹਨਤਾਨਾ ਤੇ 200 ਦਿਨ ਮਨਰੇਗਾ ਵੀ ਲਈ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।